ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਅਗਸਤ ਮਹੀਨੇ ਵਿੱਚ ਕਿਹੜੀਆਂ ਸਬਜ਼ੀਆਂ ਉਗਾਈਆਂ ਜਾਂਦੀਆਂ, ਉਹਨਾਂ ਨੂੰ ਕਿਵੇਂ ਉਗਾਉਣਾ, how to grow. ਜਦੋਂ ਤੁਸੀਂ ਆਪਣੇ ਘਰ ਦੇ ਟੈਰਸ 'ਤੇ, ਘਰ ਦੀ ਛੱਤ 'ਤੇ ਸਬਜ਼ੀਆਂ ਉਗਾਉਣੀਆਂ ਹੈ, ਤਾਂ ਤੁਸੀਂ ਗਰੋ ਬੈਗਾਂ ਦੀਆਂ ਕਿਆਰੀਆਂ ਜਾਂ ਗਮਲਿਆਂ ਵਿੱਚ ਉਗਾਉਣੀਆਂ। ਇਸ ਲਈ ਸਭ ਤੋਂ ਜ਼ਰੂਰੀ ਪਾਰਟ ਹੋ ਜਾਂਦਾ ਇਹਦਾ ਮਿੱਟੀ। ਮਿੱਟੀ ਤੁਸੀਂ ਵਧੀਆ ਬਣਾਉਣੀ ਹੈ। ਮਿੱਟੀ ਕਿਵੇਂ ਬਣਾਉਣੀ ਹੈ, ਉਹ ਆਪਾਂ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ। ਪਹਿਲਾਂ ਆਪਾਂ ਗੱਲ ਕਰਾਂਗੇ ਵੀ ਕਿਹੜੀ ਸਬਜ਼ੀ ਲਈ ਕਿਸ ਸਾਈਜ਼ ਦਾ ਗਰੋ ਬੈਗ ਵਰਤਣਾ। ਵੀਡੀਓ ਨੂੰ ਪੂਰਾ ਦੇਖ ਲਿਓ, ਕੋਈ ਜ਼ਿਆਦਾ ਲੰਬੀ ਵੀਡੀਓ ਨਹੀਂ ਹੈਗੀ, 4-5 ਮਿੰਟ ਦੀ ਵੀਡੀਓ ਹੈ, ਤੁਹਾਨੂੰ ਪੂਰੀ ਜਾਣਕਾਰੀ ਦੇ ਦਾਂਗੇ। ਸਭ ਤੋਂ ਪਹਿਲੀ ਸਬਜ਼ੀ ਆਪਣੀ ਆ ਜਾਂਦੀ ਹੈ ਜੀ ਗਾਜਰ। ਤੁਸੀਂ ਗਾਜਰ ਉਗਾ ਸਕਦੇ ਹੋ। ਇਹਦੇ ਲਈ ਗਰੋ ਬੈਗ ਦੀ ਹਾਈਟ ਹੈ ਜਿਹੜੀ, ਘੱਟੋ ਘੱਟ ਗਮਲੇ ਦੀ ਹਾਈਟ ਹੈ ਉਹ 15 ਇੰਚ ਚਾਹੀਦੀ, ਤਾਂ ਕਿ ਗਾਜਰ ਨੂੰ ਵਧਣ ਲਈ ਵੀ ਜਗ੍ਹਾ ਚਾਹੀਦੀ ਹੈ। ਤੁਸੀਂ ਇਹਨੂੰ 15 ਇੰਚ ਉਚਾਈ ਵਾਲੇ, ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ ਉਹਦੀ ਕੋਈ ਚੱਕਰ ਨਹੀਂ, 15 ਇੰਚ ਉਚਾਈ ਹੋਣੀ ਚਾਹੀਦੀ ਹੈ ਗਰੋ ਬੈਗ ਦੀ, ਉਹ 'ਚ ਤੁਸੀਂ ਗਾਜਰ ਲਗਾ ਸਕਦੇ ਹੈ। ਵਧੀਆ ਮਿੱਟੀ ਹੋਵੇ, ਮਿੱਟੀ ਆਪਾਂ ਤੁਹਾਨੂੰ ਦੱਸੇ ਦੇਣੀ ਵਧੀਆ ਬਾਅਦ 'ਚ ਕਿਵੇਂ ਬਣਾਉਣੀ ਹੈ, ਉਹ ਕੋਈ ਚੱਕਰ ਨਹੀਂ। ਅਗਲੀ ਸਬਜ਼ੀ ਆਪਣੀ ਗੋਭੀ ਜੀ। ਗੋਭੀ ਤੁਸੀਂ ਜੇ 1 ਬਾਈ 1 ਦੇ ਗਰੋ ਬੈਗ 'ਚ ਲਾਉਣੀ ਹੈ ਤਾਂ ਇੱਕ ਬੂਟਾ ਲੱਗੂਗਾ। ਇਹ ਤੁਹਾਡੀ ਲੰਬੀ ਕਿਆਰੀ, ਲੰਬੀ ਚੌੜੀ ਕਿਆਰੀ ਹੈ, ਰੈਕਟੈਂਗਲ ਕਿਆਰੀ ਹੈ, ਤਾਂ ਤੁਸੀਂ ਉਹਦੇ ਵਿੱਚ ਲਾਈਨਾਂ ਬਣਾ ਕੇ ਗੋਭੀ ਨੂੰ ਲਗਾ ਸਕਦੇ ਹੈ। ਇਸ ਗੋਭੀ ਨੂੰ ਲਾਉਣ ਲਈ ਕਿਆਰੀ ਦੀ ਜਿਹੜੀ ਹਾਈਟ ਹੈ 9 ਇੰਚ ਵੀ ਚੱਲ ਸਕਦੀ ਹੈ, 12 ਇੰਚ ਵੀ ਚੱਲ ਸਕਦੀ, ਜਿਹੜੀ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਲੈ ਸਕਦੇ। 9 ਇੰਚ ਦਾ ਗਰੋ ਬੈਗ ਉੱਚਾ ਗਰੋ ਬੈਗ ਜਾਂ 12 ਇੰਚ ਉੱਚਾ ਗਰੋ ਬੈਗ। ਮੂਲੀ ਵਾਸਤੇ ਤੁਸੀਂ ਆਪਣਾ ਘੱਟੋ ਘੱਟ 15 ਇੰਚ ਉੱਚਾ ਗਰੋ ਬੈਗ ਲੈਣਾ, 15 ਇੰਚ ਉਚਾਈ। ਚਾਹੇ ਤੁਸੀਂ ਮੂਲੀ ਲਈ ਛੋਟਾ ਗਰੋ ਬੈਗ ਲੈ ਲਓ, ਇੱਕ 12 ਇੰਚੀ ਬਾਈ 12 ਇੰਚੀ ਦੇ, ਜਾਂ ਲੰਬੇ ਲੈ ਲਓ, ਲੰਬੇ ਚੌੜੇ ਵਾਲੇ ਆਉਂਦੇ ਜਿਹੜੇ ਰੈਕਟੈਂਗਲ ਵਾਲੇ, ਉਹ ਲੈ ਲਓ, ਕੋਈ ਵੀ ਚੱਕਰ, ਘੱਟੋ ਘੱਟ ਉਚਾਈ ਉਹਦੀ 15 ਇੰਚ ਚਾਹੀਦੀ ਹੈ। ਉਚਾਈ 15 ਇੰਚ ਚਾਹੀਦੀ ਹੈ, ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ ਕੋਈ ਚੱਕਰ ਨਹੀਂ, ਮੂਲੀ ਵਧੀਆ ਹੋ ਜੂਗੀ ਜੀ। ਠੀਕ ਹੈ ਜੀ। ਅਗਲੀ ਸਬਜ਼ੀ ਹੈਗੀ ਆਪਣੀ ਪਾਲਕ। ਪਾਲਕ ਲਈ ਗਰੋ ਬੈਗ ਦੀ ਉਚਾਈ ਹੈ ਜਿਹੜੀ ਉਹ ਚਾਹੀਦੀ ਹੈ 9 ਇੰਚ ਜਾਂ 12 ਇੰਚ। 9 ਇੰਚ ਲੈ ਲੂੰਗਾ ਉਹ ਵੀ ਸਫੀਸ਼ੈਂਟ ਹੈ। 9 ਇੰਚ ਉਚਾਈ ਵਾਲੇ ਗਰੋ ਬੈਗ 'ਚ ਪਾਲਕ ਹੋ ਜੂਗੀ। 2 ਬਾਈ 2 ਦਾ ਹੋਵੇ ਜਾਂ 2 ਬਾਈ 4 ਦਾ ਹੋਵੇ, ਉਚਾਈ 9 ਇੰਚ ਚਾਹੀਦੀ ਘੱਟੋ ਘੱਟ, ਉਹਦੇ ਵਿੱਚ ਪਾਲਕ ਵਧੀਆ ਹੋ ਜੂਗੀ। ਤੁਸੀਂ 9 ਬਾਈ 9 ਇੰਚ ਵਾਲਾ ਗਰੋ ਬੈਗ ਲੈ ਕੇ ਪਾਲਕ ਉਹਦੇ ਵਿੱਚ ਬੀਜ ਸਕਦੇ ਹੋ, ਕੋਈ ਚੱਕਰ ਨਹੀਂ, ਵਧੀਆ ਪਾਲਕ ਹੋਊਗੀ। ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ, ਕੋਈ ਚੱਕਰ ਨਹੀਂ ਹੈਗਾ ਇਸ ਗੱਲ ਦਾ। ਅਗਲੀ ਸਬਜ਼ੀ ਹੈਗੀ ਆਪਣੀ ਸਲਗਮ। ਸਲਗਮ ਲਈ ਵੀ ਗਰੋ ਬੈਗ ਦੀ ਜਿਹੜੀ ਉਚਾਈ ਹੈ 9 ਇੰਚ ਚੱਲ ਜੂਗੀ, ਕੋਈ ਜ਼ਿਆਦਾ ਉਚਾਈ ਦੀ ਲੋੜ ਨਹੀਂ। 9 ਇੰਚ ਉਚਾਈ ਵਾਲਾ ਗਰੋ ਬੈਗ ਸਲਗਮ ਵਾਸਤੇ ਸਫੀਸ਼ੈਂਟ ਹੈ। ਤੁਸੀਂ 9 ਇੰਚ ਉਚਾਈ ਵਾਲਾ ਗਰੋ ਬੈਗ ਲੈ ਸਕਦੇ ਹੈ। ਲੰਬਾਈ ਚੌੜਾਈ ਉਹਦੀ 2 ਫੁੱਟ ਹੋਵੇ, 4 ਫੁੱਟ ਹੋਵੇ, ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਹੋਵੇ ਲੰਬਾਈ ਚੌੜਾਈ ਕੋਈ ਚੱਕਰ ਨਹੀਂ। ਜਿਹੜੀ ਉਚਾਈ ਹੈ ਉਹ 9 ਇੰਚ ਚਾਹੀਦੀ ਹੈ, ਘੱਟੋ ਘੱਟ 9 ਇੰਚ ਉਚਾਈ ਵਾਲੇ ਗਰੋ ਬੈਗ 'ਚ ਤੁਸੀਂ ਸਲਗਮ ਲਗਾ ਸਕਦੇ ਹੋ। ਸਲਗਮ ਵਧੀਆ ਹੋ ਜਾਂਦਾ, ਬਹੁਤ ਵਧੀਆ ਹੁੰਦਾ, ਇਹ ਖਾਣ ਲਈ ਵੀ ਬਹੁਤ ਵਧੀਆ ਹੁੰਦਾ।
ਅਗਲਾ ਆ ਗਿਆ ਜੀ ਆਪਣਾ ਧਨੀਆ। ਧਨੀਆ ਬੀਜਣ ਲਈ ਵੀ ਤੁਹਾਨੂੰ 9 ਇੰਚ ਉੱਚਾ ਗਰੋ ਬੈਗ ਚਾਹੀਦਾ। ਲੰਬਾਈ ਚੌੜਾਈ ਉਹਦੀ ਜਿੰਨੀ ਮਰਜ਼ੀ ਹੋਵੇ, 2 ਬਾਈ 2 ਫੁੱਟ ਦਾ ਹੋਵੇ, 2 ਬਾਈ 4 ਫੁੱਟ ਦਾ ਹੋਵੇ, 2 ਬਾਈ 6 ਫੁੱਟ ਦਾ ਹੋਵੇ, ਕੋਈ ਚੱਕਰ ਨਹੀਂ। ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ, ਜਿਹੜੀ ਉਚਾਈ ਹੈ ਗਰੋ ਬੈਗ ਦੀ ਧਨੀਏ ਲਈ ਘੱਟੋ ਘੱਟ 9 ਇੰਚੀ ਚਾਹੀਦੀ ਹੈ। 9 ਇੰਚੀ ਗਰੋ ਬੈਗ 'ਚ ਧਨੀਆ ਬਹੁਤ ਵਧੀਆ ਹੋ ਜਾਂਦਾ, ਐਨ ਵਧੀਆ ਧਨੀਆ ਹੋਊਗਾ, ਕੋਈ ਚੱਕਰ ਨਹੀਂ। ਬਸ ਇਹਨੂੰ ਤੁਸੀਂ ਭਿਓ ਕੇ ਬੀਜ ਲਿਓ, ਭਿਓ ਕੇ ਬੀਜਣਾ ਇਹਨੂੰ। ਧਨੀਆ ਨੂੰ ਜਦ ਵੀ ਬੀਜਣਾ, ਭਿਓ ਕੇ ਬੀਜਣਾ। ਅਗਲੀ ਸਬਜ਼ੀ ਆ ਗਈ ਆਪਣੀ ਜੀ ਕੇਲਾ ਸਰ੍ਹੋਂ। ਕੇਲਾ ਸਰ੍ਹੋਂ ਕਹਿੰਦੇ ਇਹਨੂੰ, ਇਹਦਾ ਸਾਗ ਬਹੁਤ ਵਧੀਆ ਬਣਦਾ। ਇਹਦੇ ਲਈ ਵੀ ਗਰੋ ਬੈਗ ਦੀ ਉਚਾਈ ਜਿਹੜੀ 9 ਇੰਚ ਬਹੁਤ ਹੁੰਦੀ ਹੈ। 9 ਇੰਚ ਗਰੋ ਬੈਗ ਦੀ ਉਚਾਈ ਹੋਵੇ, ਇਹ ਹੋ ਜਾਊਗਾ। ਲੰਬਾਈ ਚੌੜਾਈ ਜਿੰਨੀ ਵੀ ਹੋਵੇ ਗਰੋ ਬੈਗ ਦੀ, ਕੋਈ ਚੱਕਰ ਨਹੀਂ। ਅਗਲੀ ਆ ਗਈ ਆਪਣੇ ਤੋੜੀਆ। ਤੋੜੀਏ ਵਾਸਤੇ ਵੀ ਗਰੋ ਬੈਗ ਦੀ ਜਿਹੜੀ ਉਚਾਈ ਹੈ ਉਹ 9 ਇੰਚ ਹੋਵੇ ਬਹੁਤ ਹੈ, 9 ਇੰਚ ਬਹੁਤ ਹੈ। ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ, ਕੋਈ ਚੱਕਰ ਨਹੀਂ। ਇਹ ਕੇਲਾ ਸਰ੍ਹੋਂ ਵਧੀਆ ਹੋ ਜੂਗੀ ਅਤੇ ਤੋੜੀਆ ਵੀ ਵਧੀਆ ਹੋ ਜਾਂਦਾ। ਅਗਲੀ ਸਬਜ਼ੀ ਆਪਣੀ ਹੈਗੀ ਜੀ ਚੁਕੰਦਰ। ਚੁਕੰਦਰ ਲਈ ਵੀ ਜਿਹੜੀ ਗਰੋ ਬੈਗ ਦੀ ਉਚਾਈ ਹੈ 9 ਇੰਚ ਚਾਹੀਦੀ ਹੈ। ਲੰਬਾਈ ਚੌੜਾਈ ਜਿੰਨੀ ਮਰਜ਼ੀ ਹੋਵੇ, ਬਸ ਉਚਾਈ 9 ਇੰਚ ਹੋਵੇ। ਵੱਧ ਹੋਵੇ ਤਾਂ ਕੋਈ ਚੱਕਰ ਨਹੀਂ, ਵੱਧ ਵੀ ਚੱਲ ਜੂਗੀ, ਘੱਟੋ ਘੱਟ 9 ਇੰਚ ਚਾਹੀਦੀ ਹੈ ਗਰੋ ਬੈਗ ਦੀ ਉਚਾਈ ਜਿਹੜੀ ਚੁਕੰਦਰ ਵਾਸਤੇ, ਕਿਉਂਕਿ ਇਹ ਉੱਪਰ ਲੱਗਦੀ ਹੈ, ਕੋਈ ਡੂੰਘੀ ਜਾਂਦੀ ਨਹੀਂ ਥੱਲੇ ਨੂੰ। ਇਸ ਕਰਕੇ 9 ਇੰਚ ਉਚਾਈ ਬਹੁਤ ਹੈ, ਲੰਬਾਈ ਚੌੜਾਈ ਜਿੰਨੀ ਵੀ ਹੋਵੇ ਕੋਈ ਚੱਕਰ ਨਹੀਂ ਹੈਗੀ। ਅਗਲੀ ਸਬਜ਼ੀ ਹੈਗੀ ਆਪਣੇ ਟਮਾਟਰ। ਟਮਾਟਰ ਲਈ ਗਰੋ ਬੈਗ ਹੈ ਜਿਹੜਾ ਘੱਟੋ ਘੱਟ ਵੀ 15 ਇੰਚੀ ਬਾਈ 15 ਇੰਚੀ ਦਾ ਗੋਲ ਗਰੋ ਬੈਗ, 15 ਇੰਚੀ ਲੰਬਾਈ, 15 ਇੰਚੀ ਚੌੜਾਈ, 15 ਇੰਚੀ ਉਹ ਉਚਾਈ, ਇਹ ਚਾਹੀਦੀ ਘੱਟੋ ਘੱਟ ਗਰੋ ਬੈਗ ਟਮਾਟਰ ਲਈ। 15 ਬਾਈ 15 ਗੁਣਾ 15 ਗੁਣਾ 15, 15 ਇੰਚੀ, 15 ਇੰਚੀ, 15 ਇੰਚੀ, ਲੰਬਾਈ, ਚੌੜਾਈ, ਉਚਾਈ ਤਿੰਨੇ 15 ਇੰਚੀ, ਉਹਦੇ ਵਿੱਚ ਟਮਾਟਰ ਦਾ ਬੂਟਾ ਵਧੀਆ ਹੁੰਦਾ। ਅਤੇ ਅਗਲਾ ਸਬਜ਼ੀ ਆ ਗਈ ਹੈ ਜੀ ਆਪਣੀ ਬੈਂਗਣ। ਬੈਂਗਣ ਇੱਕ ਹੈਵੀ ਫੀਡਰ ਹੈ, ਇਹ ਮਤਲਬ ਕਿ ਖੁਰਾਕ ਬਹੁਤ ਮੰਗਦਾ। ਇਸ ਲਈ ਇਹਦੇ ਵਿੱਚ 15 ਬਾਈ 15 ਇੰਚੀ ਦਾ ਗਰੋ ਬੈਗ ਜਾਂ 15 ਦੀ ਜਗ੍ਹਾ 18 ਬਾਈ 18 ਦਾ ਗਰੋ ਬੈਗ ਵੀ ਵਰਤ ਲੂੰਗੇ ਤਾਂ ਵੀ ਕੋਈ ਚੱਕਰ ਨਹੀਂ, ਉਹਦੇ ਵਿੱਚ ਬੈਂਗਣ ਬਹੁਤ ਵਧੀਆ ਹੋਊਗਾ। ਬੈਂਗਣ ਜਿਹੜੇ ਮਰਜ਼ੀ ਮੌਸਮ 'ਚ ਲਾ ਲਓ, ਇਹ ਹੋ ਜਾਂਦਾ। ਬੈਂਗਣ ਬਹੁਤ ਵਧੀਆ ਅਤੇ ਫਲ ਵੀ ਬਹੁਤ ਦਿੰਦਾ ਜੇ ਤੁਸੀਂ ਵਧੀਆ ਤਰੀਕੇ ਨਾਲ ਲਾ ਲਿਆ। ਆਪਾਂ ਦੱਸ ਦੇਣਾ ਤੁਹਾਨੂੰ ਮਿੱਟੀ ਵਧੀਆ ਬਣਾਉਣੀ ਹੈ ਅਤੇ ਬੈਂਗਣ ਪੂਰੇ ਵਧੀਆ ਹੋਣਗੇ ਉਹਦੇ ਨਾਲ, ਕੋਈ ਚੱਕਰ ਨਹੀਂ। ਬੈਂਗਣ 15 ਬਾਈ 15 ਜਾਂ 18 ਬਾਈ 18 ਦੇ ਗਰੋ ਬੈਗ 'ਚ ਲੱਗ ਸਕਦਾ। ਹੁਣ ਆਪਾਂ ਗੱਲ ਕਰਾਂਗੇ ਜੀ ਮਿੱਟੀ। ਮਿੱਟੀ ਕਿਵੇਂ ਬਣਾਉਣੀ? ਤੁਸੀਂ 50% ਲੈਣੀ ਹੈ ਮਿੱਟੀ, 25 ਤੋਂ 30% ਲੈਣਾ ਹੈ ਕੋਕੋ ਆਪਣਾ ਵਰਮੀ ਕੰਪੋਸਟ ਜਾਂ ਆਪਣਾ ਗਾਂ ਮੱਝਾਂ ਦਾ ਰੇਹ ਜਿਹੜਾ ਉਹ ਹੁੰਦਾ, ਉਹ ਘੱਟੋ ਘੱਟ 2 ਸਾਲ 3 ਸਾਲ ਪੁਰਾਣਾ ਹੋਣਾ ਚਾਹੀਦਾ। ਗਾਵਾਂ ਮੱਝਾਂ ਦਾ ਰੇਹ ਲੈਣਾ ਜੇ, ਜਾਂ ਫਿਰ ਤੁਸੀਂ ਵਰਮੀ ਕੰਪੋਸਟ ਲੈ ਸਕਦੇ ਆ। ਬਾਕੀ ਤੁਸੀਂ 15 ਕੁ ਪਰਸੈਂਟ ਕੋਕੋ ਪੀਟ ਪਾਉਣਾ ਉਹਦੇ ਵਿੱਚ। ਕੋਕੋ ਪੀਟ ਇੱਕ ਪਾਊਡਰ ਆਉਂਦਾ ਆਪਣਾ ਨਾਰੀਅਲ ਦਾ, ਉਹ ਪਾਉਣਾ ਅਤੇ 5 ਕੁ ਪਰਸੈਂਟ ਰੇਤਾ ਪਾ ਲਓ ਬਸ। 5% ਰੇਤਾ ਪਾ ਕੇ ਮਿਕਸ ਕਰ ਲਓ। ਉਹਦੇ ਵਿੱਚ ਇੱਕ ਔਰਗੈਨਿਕ ਪੋਟਾਸ ਅਤੇ ਔਰਗੈਨਿਕ ਫਾਸਫੋਰਸ ਜੇ ਤੁਹਾਨੂੰ ਮਿਲ ਜਾਵੇ, ਉਹ ਵੀ ਪਾ ਸਕਦੇ ਆ, ਉਹ ਵੀ ਬਹੁਤ ਵਧੀਆ ਇਹ ਤੁਹਾਡੀ ਵਧੀਆ ਮਿੱਟੀ ਬਣ ਗਈ, ਜਿਹੜੀ ਮਰਜ਼ੀ ਸਬਜ਼ੀ ਇਹ 'ਚ ਤੁਸੀਂ ਲਾ ਤੀ, ਪੂਰੀ ਵਧੀਆ ਹੋਣੀ ਸਬਜ਼ੀ, ਕੋਈ ਚੱਕਰ ਨਹੀਂ, ਪੂਰੀ ਵਧੀਆ ਸਬਜ਼ੀ ਹੋਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਭੁੱਲ ਨਾ ਜਾਇਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਓ।